ਕਿ ਇੱਕ ਧਰਤੀ ਦਾ ਕਰਮ ਹੈ ਜਿੱਥੇ ਜੋੜ ਮੇਲੇ ਲੱਗਦੇ ਆ। ਵੇਖੋ ਰਾੜਾ ਸਾਹਿਬ ਦੀ ਧਰਤੀ, ਜਿੱਥੇ ਇੱਕ ਸੰਤ ਨੇ ਭਗਤੀ ਕੀਤੀ, ਮਹਾਂਪੁਰਖਾਂ ਨੇ, ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ, ਉਹਨਾਂ ਸਮਿਆਂ 'ਚ ਤਾਂ ਉਹਨਾਂ ਨੇ ਉਹ ਧਰਤੀ ਤੇ ਜਪ ਤਪ ਕਰਿਆ ਨਾ, ਨਾਮ ਜਪਿਆ ਨਾ। ਤੇ ਅੱਜ ਤੁਸੀਂ ਦੇਖੋ ਇੱਕ ਮਹਾਤਮਾ ਦੀ ਕੀਤੀ ਕਮਾਈ ਤੇ ਲੱਖਾਂ ਲੋਕ ਪ੍ਰਸ਼ਾਦੇ ਛਕਦੇ ਆ, ਲੱਖਾਂ ਲੋਕਾਂ ਦਾ ਜੀਵਨ ਬਦਲਿਆ ਜਾਂਦਾ ਹੈ। ਕਿੰਨੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ, ਕਿੰਨੇ ਉੱਥੋਂ ਗ੍ਰੰਥੀ ਸਿੰਘਾਂ ਦਾ ਰੁਜ਼ਗਾਰ ਚੱਲਦਾ। ਕਿਉਂ? ਇੱਕ ਸੰਤ ਦੀ ਕਮਾਈ ਹੈ। ਵੇਖੋ ਧਰਤੀ ਦੇ ਅੰਦਰ ਜੇ ਕਿਸੇ ਮਹਾਤਮਾ ਨੇ ਭਗਤੀ ਕੀਤੀ, ਨਾਮ ਜਪਿਆ, ਧਰਤੀ ਦੇ ਵਿੱਚ ਰਸਾਇਣ ਪੈਦਾ ਕਰਕੇ ਰੱਖਤੀ। ਜੋ ਮੰਗੈ ਠਾਕੁਰ ਆਪਣੇ ਤੇ ਹਰ ਕੇ ਚਰਨ ਰਸਾਇਣ। ਕਹਿੰਦੇ ਜੇ ਧਰਤੀ ਤੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਭਗਤੀ ਕੀਤੀ ਜਾਂਦੀ ਹੈ, ਉਹ ਧਰਤੀ ਦੇ ਅੰਦਰ ਸੁੱਖ ਪੈਦਾ ਹੋ ਜਾਂਦੇ ਐ। ਤਾਂ ਹੀ ਗੁਰੂ ਨਾਨਕ ਦਾ ਘਰ ਕਹਿੰਦਾ, ਭਾਈ ਦੁੱਖ ਛੱਡ ਜਾਓ ਤੇ ਸੁੱਖ ਲੈ ਜਾਓ।